ਸਤਿਕਾਰਯੋਗ ਪੰਜਾਬ ਵਾਸੀਓ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਹੋਲੀ ਦੇ ਪਾਵਨ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਜਿੱਥੇ ਮੈਂ ਹੋਲੀ ਦੇ ਤਿਉਹਾਰ ਦੀਆਂ ਤੁਹਾਨੂੰ ਵਧਾਈਆਂ ਦੇ ਰਿਹਾ, ਉੱਥੇ ਮੈਂ ਇੱਕ ਗੱਲ ਹੋਲੀ ਦੇ ਤਿਉਹਾਰ ਦੇ ਨਾਲ ਰਿਲੇਟਡ ਕੋਈ ਬੇਨਤੀਆਂ ਵੀ ਕਰਨੀਆਂ, ਪਰ ਮੈਂ ਬੇਨਤੀਆਂ ਤੋਂ ਪਹਿਲਾਂ ਤੁਹਾਨੂੰ ਅੱਜ ਇੱਕ ਬਹੁਤ ਵੱਡੀ ਖੁਸ਼ਖਬਰੀ ਜੋ ਦੱਸਣ ਜਾ ਰਹੇ ਹਾਂ, ਇਹ ਸਾਡੇ ਪੰਜਾਬ ਦੇ ਸਨਅਤ ਤੇ ਸਨਅਤਕਾਰਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰ ਇਹ ਸਾਡੀ ਸਰਕਾਰ ਦੇ ਦੌਰਾਨ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਲੀਡਰ ਇਹਨਾਂ ਨੇ ਆਪਣੇ ਸਤਿਕਾਰਯੋਗ ਜਿਹੜੇ ਸਨਅਤਕਾਰ ਨੇ ਉਹਨਾਂ ਨਾਲ ਮੀਟਿੰਗ ਕੀਤੀ। ਸਰਕਾਰ ਸਨਅਤਕਾਰ ਮਿਲਣੀ, ਇਸ ਤਰ੍ਹਾਂ ਦੀਆਂ ਚਾਰ ਮਿਲਣੀਆਂ ਹੋਈਆਂ ਸੀ, ਜਿਹਦੇ ਵਿੱਚ ਬੜਾ ਜੋ ਉਹਨਾਂ ਨੇ ਅਹਿਮ ਆਪਣੇ ਮੁੱਦੇ ਦੱਸੇ ਸੀ, ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਮੁੱਦਾ ਸੀਗਾ ਪੀਐਸਆਈਈਸੀ ਦੇ ਪਲਾਟਸ ਨੂੰ ਲੈ ਕੇ ਓਟੀਐਸ ਸਕੀਮ ਦਾ। ਜਿਵੇਂ ਤੁਸੀਂ ਜਾਣਦੇ ਹੋ, ਬੀਤੇ ਦਿਨੀ ਕੈਬਨਿਟ ਦੀ ਮੀਟਿੰਗ ਹੋਈ, ਜਿਹੜੀ ਕਿ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਹੁਣ ਤੋਂ ਦਸ ਦਿਨ ਪਹਿਲਾਂ ਮੀਟਿੰਗ ਹੋਈ ਸੀ। ਉਹਦੇ ਵਿੱਚ ਦੋ ਓਟੀਐਸ ਦੀਆਂ ਸਕੀਮਾਂ ਨੂੰ ਪ੍ਰਵਾਨਗੀ ਦਿੱਤੀ ਸੀ। ਇੱਕ ਸੀ ਜਿਹੜੀ ਸੀ ਕਿ ਲੈਂਡ ਦੀ ਇਨਹਾਂਸਮੈਂਟ ਦੀ ਓਟੀਐਸ ਸੀ, ਦੂਸਰੀ ਸੀ ਕਿ ਜਿਹੜੀ ਪ੍ਰਿੰਸੀਪਲ ਅਮਾਉਂਟ ਸੀ, ਜਿਹੜੀ ਉਹਨਾਂ ਦੀ ਕਿਸ਼ਤਾਂ ਟੁੱਟੀਆਂ ਸੀ, ਉਹਦੇ ਤੇ ਓਟੀਐਸ ਸੀ। ਉਸ ਤੋਂ ਪਹਿਲਾਂ ਮੈਂ ਡਿਟੇਲ ਦੇ ਵਿੱਚ ਇੱਕ ਵਾਰ ਦੱਸ ਚੁੱਕੀ ਹਾਂ ਉਹਦੇ ਬਾਰੇ। ਤਾਂ ਮੈਂ ਅੱਜ ਖੁਸ਼ਖਬਰੀ ਕੀ ਦੇਣੀ ਹੈ ਤੁਹਾਨੂੰ ਕਿ ਪਹਿਲੀ ਸਰਕਾਰ ਹੋਊ ਇਤਿਹਾਸ ਦੇ ਅੰਦਰ ਆਮ ਆਦਮੀ ਪਾਰਟੀ ਦੀ, ਔਰ ਮੈਂ ਇਹ ਗੱਲ ਬਿਲਕੁਲ ਔਨ ਰਿਕਾਰਡਡ ਗੱਲ ਕਹਿ ਰਿਹਾ ਕਿ ਦਸ ਦਿਨ ਦੇ ਅੰਦਰ ਅੰਦਰ, ਆਹ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ, ਦਸ ਦਿਨ ਦੇ ਅੰਦਰ ਅੰਦਰ ਮਹਿਜ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਅੱਜ ਤੇਰਾਂ ਤਰੀਕ ਨੂੰ ਨੋਟੀਫਿਕੇਸ਼ਨ ਵੀ ਹੋ ਗਿਆ ਓਟੀਐਸ ਸਕੀਮਾਂ ਦਾ। ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਇਸ ਤੋਂ ਬਾਅਦ ਚੋਂ ਤੁਸੀਂ ਆਪਣਾ ਵਪਾਰ ਸਿਰ ਉੱਚਾ ਚੱਕ ਕੇ ਕਰੋ, ਔਰ ਤੁਸੀਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇਹਦਾ ਅਸੀਂ ਜੋ ਵੀ ਹੁਣ ਤੱਕ ਤੀਹ ਤੀਹ ਚਾਲੀ ਚਾਲੀ ਸਾਲ ਦੇ ਮਸਲੇ ਫਸੇ ਹੋਏ ਸੀ, ਅਸੀਂ ਹੁਣ ਇਹਨਾਂ ਦੇ ਇੱਕ ਡਿਮਾਂਡ ਲੈਟਰ ਜਨਰੇਟ ਕਰਕੇ ਤੁਸੀਂ ਸਰਕਾਰ ਕੋਲ ਨਹੀਂ ਆਉਣਾ, ਸਰਕਾਰ ਹੁਣ ਤੁਹਾਡੇ ਕੋਲ ਆਊਗੀ। ਸਰਕਾਰ ਤੁਹਾਡੇ ਕੋਲ ਆ ਕੇ ਤੁਹਾਡੇ ਡਿਮਾਂਡ ਲੈਟਰਸ ਨੇ ਜੋ ਤੁਹਾਡੇ ਅੱਗੇ ਰੱਖੂਗੀ, ਸਾਡੇ ਅਫਸਰ ਤੁਹਾਡੇ ਕੋਲ ਪਹੁੰਚਣਗੇ, ਤੁਹਾਡੇ ਨਾਲ ਕੰਟੈਕਟ ਕਰਨਗੇ, ਔਰ ਤੁਸੀਂ ਉਸ ਡਿਮਾਂਡ ਲੈਟਰ ਦੇ ਉੱਤੇ ਜੋ ਜੋ ਡਾਕੂਮੈਂਟਸ ਚਾਹੀਦੇ ਹੋਏ ਨਾਲ ਰੈਲੇਵੈਂਟ ਡਾਕੂਮੈਂਟ ਪ੍ਰੋਵਾਈਡ ਕਰਿਓ, ਔਰ ਬੜੇ ਮਾਣ ਦੇ ਨਾਲ, ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲਾਟਸ ਨੇ, ਜਿਹੜੇ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਕਿਸੇ ਸਰਕਾਰਾਂ ਨੇ ਗੌਰ ਨਹੀਂ ਸੀ ਕੀਤੀ, ਇੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਅੱਜ ਤੁਸੀਂ ਇਹ ਆਪਣੇ ਮਾਣ ਦੇ ਨਾਲ ਸਿਰ ਉੱਚਾ ਚੱਕ ਕੇ ਆਪਣੇ ਪਲਾਟਸ ਆਪਣੇ ਨਾਮ ਕਰਾ ਕੇ ਔਰ ਆਪਣੇ ਸਨਅਤ ਨੂੰ, ਆਪਣੇ ਵਪਾਰ ਨੂੰ ਚਲਾ ਸਕਦੇ ਹੋ, ਸਿਰ ਉੱਚਾ ਕਰਕੇ ਵਪਾਰ ਕਰ ਸਕਦੇ ਹੋ। ਇਹੀ ਮਕਸਦ ਤੇ ਇਹੀ ਇੱਕ ਮਨਸੂਬਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਦੇ ਅੰਦਰ ਇਸ ਤਰੀਕੇ ਦਾ ਰਾਜ ਸਥਾਪਿਤ ਕਰਨਾ ਕਿ ਹਰ ਇੱਕ ਵਰਗ ਹਰ ਇੱਕ ਵਰਗ, ਕੋਈ ਵੀ ਵਰਗ ਹੋਵੇ, ਉਹ ਸਿਰ ਉੱਚਾ ਚੱਕ ਕੇ ਮਾਣ ਦੇ ਨਾਲ ਉਹਦੇ ਜੀ ਸਕੇ। ਸੋ ਜਿੱਥੇ ਅੱਜ ਹੋਲੀ ਤੋਂ ਇੱਕ ਦਿਨ ਪਹਿਲਾਂ ਮੈਂ ਤੁਹਾਨੂੰ ਇਹ ਖੁਸ਼ਖਬਰੀ ਦੇ ਰਿਹਾ, ਦੂਸਰਾ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਨ ਜਾ ਰਿਹਾ ਕਿ ਹੋਲੀ ਦਾ ਪਵਿੱਤਰ ਤਿਉਹਾਰ ਹੈ, ਇਹਦੇ ਵਿੱਚ ਅਸੀਂ ਬੜੇ ਆਪਣੇ ਬੱਚਿਆਂ ਨੂੰ ਸੇਫਲੀ, ਪਰਿਵਾਰਾਂ ਨੂੰ ਸੇਫਲੀ ਹੋਲੀ ਖੇਲਣ ਲਈ ਆਪਾਂ ਜਾਣੀ ਕਿ ਬੇਨਤੀ ਕਰੀਏ।